ਜਲੰਧਰ ਦੇ ਸੂਰਿਆ ਇਨਕਲੇਵ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਪਰ ਅੱਜ ਇੱਕ ਤੇਲ ਵਾਲਾ ਟੈਂਕਰ ਪਲਟਣ ਦੇ ਕਾਰਨ ਲੰਬਾ ਜਾਮ ਲੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਤੇਲ ਵਾਲਾ ਟੈਂਕਰ ਜਿਹੜਾ ਉਹ ਹਾਈਵੇ ਦੇ ਉੱਪਰ ਪਲਟਿਆ ਹੋਇਆ, ਤਾਂ ਜਲੰਧਰ ਦੇ ਵਿੱਚ ਸੂਰਿਆ ਇਨਕਲੇਵ ਦੇ ਨਜ਼ਦੀਕ ਪੁਲ ਦੇ ਉੱਪਰ ਇਹ ਟੈਂਕਰ ਪਲਟਿਆ ਸੀਗਾ, ਜਿਸ ਨੂੰ ਹੁਣ ਜੇਸੀਬੀ ਮਸ਼ੀਨਾਂ ਦੇ ਨਾਲ ਸਿੱਧਾ ਕਰ ਲਿੱਤਾ ਗਿਆ। ਕੁਝ ਸਮਾਂ ਪਹਿਲਾਂ ਇਹ ਹਾਦਸਾ ਹੋਇਆ, ਇੱਕ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਟਰਾਲੀ ਦੇ ਵਿੱਚ ਇਹ ਟੈਂਕਰ ਟਕਰਾਉਂਦਾ ਔਰ ਉਸ ਤੋਂ ਬਾਅਦ ਜਾ ਕੇ ਅੱਗੇ ਇੱਕ ਖੰਭੇ ਦੇ ਵਿੱਚ ਜਾ ਟਕਰਾਉਂਦਾ। ਉਸ ਤੋਂ ਬਾਅਦ ਇਹ ਟੈਂਕਰ ਪਲਟ ਜਾਂਦਾ ਔਰ ਪੂਰੇ ਰੋਡ ਦੇ ਉੱਪਰ ਜਿਹੜਾ ਉਹ ਤੇਲ ਹੀ ਤੇਲ ਹੋ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਸਾਰਾ ਟ੍ਰੈਫਿਕ ਜਿਹੜੀ ਆ ਉਹ ਬੰਦ ਕਰਵਾ ਦਿੱਤੀ ਜਾਂਦੀ ਹੈ ਤਾਂ ਕਿ ਕਿਸੇ ਕਿਸਮ ਦਾ ਕੋਈ ਹਾਦਸਾ ਜਿਹੜਾ ਉਹ ਨਾ ਹੋਵੇ। ਤਾਂ ਇਹ ਡੀਜ਼ਲ ਵਾਲਾ ਟੈਂਕਰ ਹੈਗਾ ਸੀਗਾ, ਤਾਂ ਸਾਰਾ ਤੇਲ ਜਿਹੜਾ ਉਹ ਹਾਈਵੇ ਦੇ ਉੱਪਰ ਰੁੜਿਆ ਹੋਇਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਤਾਂ ਇਹ ਸਾਰਾ ਜਿਹੜਾ ਸੀਗਾ ਰੋਡ ਉਸ ਤੋਂ ਬਾਅਦ ਬੰਦ ਕਰਵਾ ਦਿੱਤਾ ਗਿਆ। ਤਾਂ ਅਜੇ ਤੱਕ ਇਹ ਰੋਡ ਜਿਹੜਾ ਉਹ ਬੰਦ ਕੀਤਾ ਹੋਇਆ, ਇੱਕ ਪਾਸਾ ਜਿਹੜਾ ਉਹ ਜ਼ਰੂਰ ਹੁਣ ਕੁਝ ਸਮੇਂ ਦੇ ਲਈ ਖੋਲ੍ਹਿਆ ਗਿਆ, ਕਿਉਂਕਿ ਇੱਕ ਪਾਸਾ ਜਿਹੜਾ ਉਹ ਚੱਲਦਾ ਕੀਤਾ, ਕਿਉਂਕਿ ਬਹੁਤ ਲੰਬਾ ਜਾਮ, ਕਈ ਕਿਲੋਮੀਟਰ ਲੰਬਾ ਜਿਹੜਾ ਉਹ ਜਾਮ ਲੱਗ ਗਿਆ। ਇਹ ਟ੍ਰੈਫਿਕ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਤਾਂ ਇਹ ਪੀਏਪੀ ਵਾਲੇ ਪਾਸੇ ਤੋਂ ਆ ਰਹੀ ਹੈ। ਇਹ ਪੀਏਪੀ ਵਾਲੇ ਪਾਸੇ ਤੋਂ ਜਿਹੜੀ ਆ ਟ੍ਰੈਫਿਕ ਖੋਲੀ ਗਈ ਹੈ, ਕਿਉਂਕਿ ਕਾਫੀ ਸਮੇਂ ਤੱਕ ਜਿਹੜਾ ਇਹ ਰੋਡ ਬੰਦ ਕਰ ਦਿੱਤਾ ਗਿਆ, ਕਿਉਂਕਿ ਕਿਸੇ ਕਿਸਮ ਦਾ ਹਾਦਸਾ ਨਾ ਵਾਪਰ ਜਾਏ ਤਾਂ ਉਹਦੇ ਕਾਰਨ ਜਿਹੜਾ ਸੀਗਾ ਇਹ ਰੋਡ ਬੰਦ ਕਰ ਦਿੱਤਾ ਗਿਆ, ਕਿਉਂਕਿ ਵੱਡੀ ਜਿਹੜਾ ਸੀਗਾ ਉਹ ਮਾਤਰਾ ਦੇ ਵਿੱਚ ਟੈਂਕਰ ਦੇ ਵਿੱਚ ਤੇਲ ਪਿਆ ਹੋਇਆ ਸੀਗਾ। ਤਾਂ ਸਾਰਾ ਤੇਲ ਜਦੋਂ ਹਾਈਵੇ ਦੇ ਉੱਪਰ, ਸੜਕ ਦੇ ਉੱਪਰ ਰੁੜ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਇਹ ਰੋਡ ਬੰਦ ਕਰ ਦਿੱਤਾ ਜਾਂਦਾ, ਇਸੇ ਕਰਕੇ ਕਿ ਕਿਸੇ ਕਿਸਮ ਦਾ ਉਹ ਹਾਦਸਾ ਨਾ ਵਾਪਰ ਸਕੇ। ਤਾਂ ਲੰਬਾ ਇਸ ਸਮੇਂ ਜਿਹੜਾ ਉਹ ਜਾਮ ਲੱਗਾ ਹੋਇਆ। ਤਾਂ ਦੂਜੇ ਪਾਸਿਓਂ ਤੁਹਾਨੂੰ ਪੂਰੀ ਤਸਵੀਰ ਇੱਕ ਵਾਰ ਜਿਹੜੀ ਹੈ ਉਹ ਦਿਖਾ ਦਿੰਦੇ ਆ ਕਿ ਕਿਵੇਂ ਇਹ ਸਾਰਾ ਹਾਦਸਾ ਵਾਪਰਿਆ ਔਰ ਕਿਵੇਂ ਟੱਕਰ ਹੋਈ ਆ। ਤਾਂ ਇਹ ਟੈਂਕਰ ਔਰ ਇੱਕ ਟਰਾਲੀ ਜਿਹੜੀ ਸੀਗੀ ਉਹ ਜਾ ਰਹੀ ਸੀਗੀ, ਜਿੱਥੇ ਟੈਂਕਰ ਲੱਗਾ ਹੋਇਆ ਇਸ ਤੋਂ ਅੱਗੇ ਇੱਕ ਟਰਾਲੀ ਸੀਗੀ ਜਿਹੜੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਸੀਗੀ, ਸੰਗਤ ਬੈਠੀ ਹੋਈ ਸੀਗੀ, ਉਹਦੇ ਵਿੱਚ ਆ ਕੇ ਇਹ ਟੈਂਕਰ ਟਕਰਾਉਂਦਾ ਔਰ ਉਸ ਤੋਂ ਬਾਅਦ ਇਹ ਟੈਂਕਰ ਜਿਹੜਾ ਉਹ ਪਲਟ ਜਾਂਦਾ, ਖੰਭੇ ਦੇ ਵਿੱਚ ਵੱਜਦਾ ਔਰ ਟੈਂਕਰ ਜਿਹੜਾ ਪਲਟ ਜਾਂਦਾ। ਔਰ ਜਿਹੜਾ ਤੇਲ ਹੈਗਾ ਸੀਗਾ ਇਹ ਤੇਲ ਭਰ ਕੇ ਡੀਪੂ ਤੋਂ ਜਿਹੜਾ ਸੀਗਾ ਟੈਂਕਰ ਜਾ ਰਿਹਾ ਸੀਗਾ। ਪੀਬੀ ਤੇਈ ਨੰਬਰ ਹੈਗਾ ਸ਼ਾਇਦ, ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਇਹ ਗੱਡੀ ਜਾ ਰਹੀ ਸੀਗੀ। ਤਾਂ ਰਸਤੇ ਦੇ ਵਿੱਚ ਹੀ ਜਿਹੜੀ ਹੈ ਜਲੰਧਰ ਤੋਂ ਨਿਕਲਦੇ ਸਾਰ ਇਹ ਹਾਦਸਾ ਵਾਪਰ ਜਾਂਦਾ ਔਰ ਸਾਰਾ ਡੀਜ਼ਲ ਜਿਹੜਾ ਉਹ ਸੜਕ ਦੇ ਉੱਪਰ ਰੁੜ ਜਾਂਦਾ। ਤਾਂ ਇਹ ਕਈ ਕਿਲੋਮੀਟਰ ਲੰਬਾ ਜਿਹੜਾ ਸੀਗਾ ਉਹ ਜਾਮ ਲੱਗ ਜਾਂਦਾ। ਇਸੇ ਕਰਕੇ ਜਿਹੜੀ ਹੈ ਟ੍ਰੈਫਿਕ ਜਿਹੜੀ ਸੀਗੀ ਉਹ ਬੰਦ ਕਰਵਾ ਦਿੱਤੀ ਗਈ ਕਿ ਕਿਸੇ ਕਿਸਮ ਦਾ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਜਾਵੇ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਇਹਦੇ ਵਿੱਚ ਤੇਲ ਹੈਗਾ ਸੀਗਾ, ਤਾਂ ਕਿਸੇ ਕਿਸਮ ਦਾ ਵੀ ਕੋਈ ਹਾਦਸਾ ਹੋ ਸਕਦਾ ਸੀ, ਅੱਗ ਲੱਗ ਸਕਦੀ ਸੀਗੀ। ਤਾਂ ਉਹਦੇ ਕਾਰਨ ਜਿਹੜਾ ਇਹ ਸਾਰਾ ਰੋਡ ਜਿਹੜਾ ਸੀਗਾ ਬੰਦ ਕਰਵਾ ਦਿੱਤਾ ਗਿਆ ਸੀਗਾ। ਜੇਕਰ ਤੁਸੀਂ ਵੀ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਹੋ ਜਾਂ ਅੰਮ੍ਰਿਤਸਰ ਵਾਲੇ ਪਾਸੇ ਤੋਂ ਜਲੰਧਰ ਵਾਲੇ ਪਾਸੇ ਨੂੰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇਹ ਇਸ ਵੇਲੇ ਜਿਹੜਾ ਤੁਹਾਨੂੰ ਕੁਝ ਸਮੇਂ ਦੇ ਲਈ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਹਾਲਾਂਕਿ ਕੁਝ ਹੀ ਦੇਰ ਦੇ ਵਿੱਚ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ ਅੱਗੇ ਗੱਡੀਆਂ ਬੁਲਾਈਆਂ ਹੋਈਆਂ ਨੇ, ਤਾਂ ਉਹਨਾਂ ਦੇ ਵੱਲੋਂ ਇਹ ਰੋਡ ਜਿਹੜਾ ਉਹ ਸਾਫ਼ ਕੀਤਾ ਗਿਆ, ਉਹਨਾਂ ਦੇ ਵੱਲੋਂ ਇਹ ਰੋਡ ਜਿਹੜਾ ਧੋਤਾ ਗਿਆ, ਯਾਨੀ ਕਿ ਜਿਹੜਾ ਡੀਜ਼ਲ ਇਹਦੇ ਉੱਪਰ ਪੈਟਰੋਲ ਖਿਲ ਰਿਹਾ ਸੀਗਾ, ਸਾਰਾ ਉਹਨੂੰ ਜਿਹੜਾ ਵਾਸ਼ ਕੀਤਾ ਗਿਆ ਤਾਂ ਕਿ ਕਿਸੇ ਕਿਸਮ ਦਾ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ। ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਆ ਕੇ ਇਹ ਸਾਰੀ ਸੜਕ ਜਿਹੜੀ ਹੈ ਉਹ ਧੋਤੀ ਗਈ ਹੈ। ਸੜਕ ਧੋਣ ਤੋਂ ਬਾਅਦ ਜਿਹੜੀ ਹੈ ਇੱਥੇ ਟ੍ਰੈਫਿਕ ਜਿਹੜੀ ਹੈ ਉਹ ਖੋਲੀ ਜਾਏਗੀ। ਤਾਂ ਕਈ ਕਿਲੋਮੀਟਰ ਲੰਬਾ ਜਿਹੜਾ ਉਹ ਜਾਮ ਲੱਗਾ ਹੋਇਆ। ਤਸਵੀਰ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿ ਕਿਵੇਂ ਇਸ ਵੇਲੇ ਜਿਹੜੇ ਨੇ ਹਾਲਾਤ ਹੈਗੇ ਨੇ। ਇੱਕ ਪਾਸਾ ਜਿਹੜਾ ਉਹ ਖੋਲ ਦਿੱਤਾ ਗਿਆ। ਗਣੀਮਤ ਇਹ ਰਹੀ ਹੈ ਕਿ ਕਿਸੇ ਕਿਸਮ ਦਾ ਜਿਹੜਾ ਕੋਈ ਹਾਦਸਾ ਨਹੀਂ ਵਾਪਰਿਆ। ਮਾਮੂਲੀ ਸੱਟਾਂ ਜਿਹੜੀਆਂ ਨੇ ਜ਼ਰੂਰ ਲੱਗੀਆਂ ਨੇ, ਪਰ ਟਰਾਲੀ ਔਰ ਟਰੈਕਟਰ ਜਿਹੜਾ ਸੀਗਾ ਹੋਲੇ ਮਹੱਲੇ ਤੇ ਜਾ ਰਿਹਾ ਸੀਗਾ, ਤਾਂ ਉਹਦੇ ਨਾਲ ਜਿਹੜੀ ਹੈ ਇਹ ਟੱਕਰ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਇਹ ਸਾਰਾ ਰੋਡ ਬੰਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਡੀਜ਼ਲ ਜਿਹੜਾ ਸੀਗਾ ਸੜਕ ਦੇ ਉੱਪਰ ਰੁੜ ਜਾਂਦਾ, ਉਹਦੇ ਕਾਰਨ ਕੋਈ ਹਾਦਸਾ ਨਾ ਵਾਪਰ ਜਾਵੇ, ਤਾਂ ਇਸ ਕਾਰਨ ਟ੍ਰੈਫਿਕ ਜਿਹੜੀ ਸੀਗੀ ਉਹ ਬੰਦ ਕਰ ਦਿੱਤੀ ਗਈ ਸੀਗੀ। ਦੋਨਾਂ ਪਾਸਿਓਂ ਟ੍ਰੈਫਿਕ ਬੰਦ ਕੀਤੀ ਹੋਈ ਸੀਗੀ ਕਿ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਜਾਵੇ। ਤਾਂ ਹੁਣ ਇੱਕ ਪਾਸੇ ਤੋਂ ਟ੍ਰੈਫਿਕ ਜਿਹੜੀ ਹੈ ਉਹ ਖੋਲ ਦਿੱਤੀ ਗਈ ਹੈ। ਜਿਹੜਾ ਰੋਡ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦਾ, ਇਹ ਰੋਡ ਖੋਲ ਦਿੱਤਾ ਗਿਆ, ਪਰ ਜਿਹੜਾ ਰੋਡ ਅੰਮ੍ਰਿਤਸਰ ਤੋਂ ਜਲੰਧਰ ਵਾਲੇ ਪਾਸੇ ਨੂੰ ਆਉਂਦਾ ਉਹ ਇਸ ਵੇਲੇ ਅਜੇ ਵੀ ਬੰਦ ਕੀਤਾ ਹੋਇਆ, ਕਿਉਂਕਿ ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਉਹ ਟੀਮਾਂ ਦੇ ਵੱਲੋਂ ਜਿਹੜਾ ਉਹ ਸਾਰਾ ਉੱਥੋਂ ਰਸਤਾ ਜਿਹੜਾ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਸਾਰਾ ਜਿਹੜਾ ਉਹ ਜਾਮ ਲੱਗਾ ਹੋਇਆ, ਕਈ ਕਿਲੋਮੀਟਰ ਤੱਕ ਜਿਹੜਾ ਜਾਮ ਤੁਹਾਨੂੰ ਨਜ਼ਰ ਆਵੇਗਾ। ਤਾਂ ਕਈ ਕਿਲੋਮੀਟਰ ਤੱਕ ਇਹ ਲੰਬਾ ਜਾਮ ਲੱਗ ਗਿਆ। ਇਸ ਜਾਮ ਦੇ ਵਿੱਚ ਗੱਡੀਆਂ, ਟਰੱਕ ਜਿਹੜੇ ਨੇ ਇਸ ਵੇਲੇ ਫਸੇ ਹੋਏ ਨੇ। ਤਾਂ ਜੇਕਰ ਤੁਸੀਂ ਵੀ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੂਟ ਜਿਹੜਾ ਆਪਣਾ ਬਦਲਣਾ ਪਵੇਗਾ, ਕਿਉਂਕਿ ਰੂਟ ਬਦਲੋਗੇ ਤਾਂ ਫਸੋਗੇ ਨਹੀਂ। ਜੇਕਰ ਇਸ ਰੂਟ ਤੋਂ ਤੁਸੀਂ ਨਿਕਲ ਕੇ ਆਉਂਦੇ ਹੋ ਤਾਂ ਤੁਹਾਨੂੰ ਇਸ ਜਾਮ ਦੇ ਵਿੱਚ ਫਸਣਾ ਪੈ ਸਕਦਾ, ਇੱਥੇ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਜਿੰਨੇ ਕਿਲੋਮੀਟਰ ਲੰਬਾ ਇਹ ਜਾਮ ਲੱਗ ਗਿਆ ਤਾਂ ਇਸ ਨੂੰ ਖੁੱਲਦੇ ਖੁੱਲਦੇ ਜਿਹੜਾ ਕਹਿ ਲਓ ਕਿ ਇੱਕ ਦੋ ਘੰਟੇ ਜਿਹੜੇ ਨੇ ਦੁਬਾਰਾ ਤੋਂ ਲੱਗਣਗੇ। ਪਰ ਜਿਹੜਾ ਟੈਂਕਰ ਹੈ ਉਹ ਜੇਸੀਬੀ ਦੇ ਨਾਲ ਹੁਣ ਸਿੱਧਾ ਕਰ ਦਿੱਤਾ ਗਿਆ ਔਰ ਉਹ ਉਸ ਜਗ੍ਹਾ ਦੇ ਉੱਪਰ ਜਿਹੜਾ ਡੀਜ਼ਲ ਡੁੱਲਿਆ ਸੀਗਾ ਉਹਨੂੰ ਜਿਹੜਾ ਉਹ ਵੀ ਸਾਫ਼ ਕਰ ਦਿੱਤਾ ਗਿਆ, ਯਾਨੀ ਕਿ ਫਾਇਰ ਬ੍ਰਿਗੇਡ ਦੇ ਨਾਲ ਜਿਹੜਾ ਉਹਦੀ ਮਦਦ ਦੇ ਨਾਲ ਉਹ ਸਾਫ਼ ਕਰ ਦਿੱਤਾ ਗਿਆ। ਹੁਣ ਕੁਝ ਦੇਰ ਦੇ ਵਿੱਚ ਇਹ ਰੋਡ ਜਿਹੜਾ ਉਹ ਖੋਲ ਦਿੱਤਾ ਜਾਏਗਾ, ਪਰ ਫਿਲਹਾਲ ਜਿਹੜਾ ਇਸ ਵੇਲੇ ਜਾਮ ਬਹੁਤ ਦੂਰ ਤੱਕ ਲੱਗਾ ਹੋਇਆ। ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਣ ਵਾਲੀ ਲੋਕ ਸੀਗੇ ਤਾਂ ਉਹ ਇਸ ਵੇਲੇ ਇੱਥੇ ਜਾਮ ਦੇ ਵਿੱਚ ਫਸੇ ਹੋਏ ਨੇ, ਚਾਹੇ ਬੱਸਾਂ ਨੇ ਚਾਹੇ ਟਰੱਕ ਨੇ। ਤਾਂ ਲੋਕ ਸੜਕਾਂ ਦੇ ਉੱਪਰ ਬਾਹਰ ਬੈਠੇ ਹੋਏ ਤੁਹਾਨੂੰ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਇਸ ਤਰੀਕੇ ਦੀ ਜਿਹੜੀ ਆ ਇਹ ਘਟਨਾ ਅੱਜ ਜਲੰਧਰ ਦੇ ਵਿੱਚ ਸੂਰਿਆ ਇਨਕਲੇਵ ਦੇ ਕੋਲ ਵਾਪਰੀ ਸੀਗੀ। ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਉਹ ਹਾਦਸਾ ਵਾਪਰ ਜਾਂਦਾ ਔਰ ਉਸ ਤੋਂ ਬਾਅਦ ਲੰਬਾ ਜਿਹੜਾ ਉਹ ਜਾਮ ਲੱਗ ਜਾਂਦਾ। ਤਾਂ ਇਹ ਤਸਵੀਰ ਤੁਹਾਨੂੰ ਜਲੰਧਰ ਦੇ ਸੂਰਿਆ ਇਨਕਲੇਵ ਤੋਂ ਜਿਹੜੀ ਹੈ ਅਸੀਂ ਦਿਖਾਈ ਹੈ। ਤਾਂ ਇਹ ਬੱਚੇ ਦੇਖੋ ਬੱਸ ਦੇ ਵਿੱਚ ਬੈਠੇ ਹੋਏ ਨੇ। ਤਾਂ ਇੱਥੋਂ ਹੀ ਬਰਿੰਦਰ ਤੁਸੀਂ ਜ਼ੂਮ ਕਰਕੇ ਇੱਕ ਵਾਰ ਤਸਵੀਰ ਦਿਖਾ ਦਿਓ ਕਿ ਕਿਵੇਂ ਜਿਹੜਾ ਉਹ ਜਾਮ ਲੱਗਾ ਹੋਇਆ। ਤਾਂ ਇਹ ਬਹੁਤ ਲੰਬੀ ਜਿਹੜੀ ਹੈ ਲਾਈਨ ਲੱਗੀ ਹੋਈ ਹੈ। ਤਾਂ ਜੇਕਰ ਤੁਸੀਂ ਵੀ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਹੋ ਤਾਂ ਤੁਹਾਨੂੰ ਜਿਹੜਾ ਕੁਝ ਸਮਾਂ ਇੰਤਜ਼ਾਰ ਇੱਥੇ ਕਰਨਾ ਪੈ ਸਕਦਾ, ਜਾਂ ਤੁਹਾਨੂੰ ਜਿਹੜਾ ਆਪਣਾ ਰੋਡ ਬਦਲਣਾ ਪਵੇਗਾ। ਬਦਲ ਕੇ ਰੂਟ ਤੋਂ ਤੁਸੀਂ ਜੇਕਰ ਲੁਧਿਆਣਾ ਜਾਣਾ ਚਾਹੁੰਦੇ ਹੋ ਅੰਮ੍ਰਿਤਸਰ ਵਾਲੇ ਪਾਸੇ ਤੋਂ ਜਲੰਧਰ ਤੋਂ ਹੋ ਕੇ, ਤਾਂ ਤੁਹਾਨੂੰ ਇੱਥੇ ਕੁਝ ਸਮਾਂ ਜਿਹੜੀ ਆ ਦੇਰ ਕਰਨੀ ਪੈ ਪਵੇਗੀ। ਪਰ ਜੇਕਰ ਤੁਸੀਂ ਲੁਧਿਆਣੇ ਵਾਲੇ ਪਾਸੇ ਤੋਂ ਆ ਰਹੇ ਹੋ ਤਾਂ ਇਸ ਵੇਲੇ ਟ੍ਰੈਫਿਕ ਜਿਹੜੀ ਹੈ ਉਹ ਖੁੱਲ ਗਈ ਹੈ ਔਰ ਕੁਝ ਹੀ ਦੇਰ ਦੇ ਵਿੱਚ ਦੂਜਾ ਪਾਸਾ ਵੀ ਜਿਹੜਾ ਉਹ ਖੋਲ ਦਿੱਤਾ ਜਾਏਗਾ। ਪਰ ਗਨੀਮਤ ਇਹੀ ਰਹੀ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ ਤਾਂ ਉਸ ਹਾਦਸੇ ਤੋਂ ਜਿਹੜਾ ਉਹ ਜਾਨ ਜਿਹੜੀ ਹੈ ਉਹ ਬਚ ਗਈ ਹੈ, ਪਰ ਵੱਡਾ ਹਾਦਸਾ ਹੋਣੋਂ ਇੱਕ ਟਲ ਗਿਆ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਜਲੰਧਰ।